ਕੇਂਦਰੀ ਗ੍ਰਹਿ ਮੰਤਰੀ amit shah ਨੇ jammu kashmir ਵਿਧਾਨ ਸਭਾ ਚੋਣਾਂ 'ਚ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਦੇ ਗੱਠਜੋੜ ਤੇ ਹਮਲਾ ਬੋਲਿਆ। ਕੇਂਦਰੀ ਗ੍ਰਹਿ ਮੰਤਰੀ ਨੇ ਟਵੀਟ ਕੀਤਾ ਕਿ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਦੇ ਗੱਠਜੋੜ ਨੇ ਉਹਨਾਂ ਦੇ ਲੁਕਵੇਂ ਇਰਾਦਿਆਂ ਦਾ ਪਰਦਾਫਾਸ਼ ਕਰ ਦਿੱਤਾ। ਇਸ ਦੇ ਨਾਲ ਹੀ amit shah ਨੇ ਕਾਂਗਰਸ ਨੂੰ ਦਸ ਸਵਾਲ ਪੁੱਛੇ ਨੇ। ਦੱਸ ਦਈਏ ਕਿ ਵਿਰੋਧੀ ਧਿਰ ਦੇ ਨੇਤਾ rahul gandhi ਅਤੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ jammu kashmir ਦੇ ਦੌਰੇ ਦੌਰਾਨ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਵਿਚਾਲੇ ਗੱਠਜੋੜ ਦਾ ਐਲਾਨ ਕੀਤਾ ਸੀ। amit shah ਨੇ ਸ਼ਨੀਵਾਰ ਨੂੰ ਸੋਸ਼ਲ ਸਾਈਟ ਐਕਸ ਤੇ ਟਵੀਟ ਕਰਕੇ ਕਾਂਗਰਸ ਗੱਠਜੋੜ ਨੂੰ ਲੈ ਕੇ ਦਸ ਸਵਾਲ ਪੁੱਛੇ ਨੇ। ਸ਼ਾਹ ਨੇ ਕਿਹਾ ਕਿ ਸੱਤਾ ਦੇ ਲਾਲਚ ਨੂੰ ਪੂਰਾ ਕਰਨ ਲਈ ਵਾਰ-ਵਾਰ ਦੇਸ਼ ਦੀ ਏਕਤਾ ਅਤੇ ਸੁਰੱਖਿਆ ਨੂੰ ਖਤਰੇ 'ਚ ਪਾਉਣ ਵਾਲੀ congress party ਨੇ jammu kashmir ਦੀਆਂ ਚੋਣਾਂ 'ਚ ਇੱਕ ਵਾਰ ਫਿਰ ਅਬਦੁੱਲਾ ਪਰਿਵਾਰ ਦੀ ਨੈਸ਼ਨਲ ਕਾਨਫਰੰਸ ਨਾਲ ਗੱਠਜੋੜ ਕਰ ਲਿਆ। ਧਾਰਾ ਤਿੰਨ ਸੌ ਸੱਤਰ ਅਤੇ ਪੈਂਤੀ ਏ ਨੂੰ ਹਟਾਉਣ ਤੋਂ ਬਾਅਦ ਮੋਦੀ ਸਰਕਾਰ ਨੇ ਦਲਿਤਾਂ, ਆਦੀਵਾਸੀਆਂ, ਪਹਾੜੀਆਂ ਅਤੇ ਪਛੜੀਆਂ ਸ਼੍ਰੇਣੀਆਂ ਨਾਲ ਵਿਤਕਰੇ ਨੂੰ ਖਤਮ ਕਰਨ ਅਤੇ ਉਹਨਾਂ ਨੂੰ ਰਾਖਵਾਂਕਰਨ ਦੇਣ ਲਈ ਸਾਲਾਂ ਤੱਕ ਕੰਮ ਕੀਤਾ। amit shah ਨੇ ਕਾਂਗਰਸ ਨੂੰ ਪੁੱਛੇ ਇਹ ਦਸ ਸਵਾਲ। amit shah ਨੇ ਕਿਹਾ ਕਿ ਨੈਸ਼ਨਲ ਕਾਨਫਰੰਸ ਦੇ ਮੈਨੀਫੈਸਟੋ ਵਿੱਚ ਕੀਤੇ ਵਾਅਦਿਆਂ ਨੂੰ ਦੇਖਦੇ ਹੋਏ ਮੇਰੇ ਕੋਲ congress party ਅਤੇ rahul gandhi ਲਈ ਦਸ ਸਵਾਲ ਨੇ। ਕੀ ਕਾਂਗਰਸ ਨੈਸ਼ਨਲ ਕਾਨਫਰੰਸ ਦੇ jammu kashmir ਲਈ ਵੱਖਰੇ ਝੰਡੇ ਦੇ ਵਾਅਦੇ ਦਾ ਸਮਰਥਨ ਕਰਦੀ ਹੈ? ਕੀ rahul gandhi ਅਤੇ congress party ਧਾਰਾ ਤਿੰਨ ਸੌ ਸੱਤਰ ਅਤੇ ਪੈਂਤੀ ਏ ਨੂੰ ਬਹਾਲ ਕਰਨ ਲਈ ਅਤੇ ਇਸ ਤਰ੍ਹਾਂ ਜੰਮੂ ਅਤੇ kashmir ਨੂੰ ਮੁੜ ਅਸ਼ਾਂਤੀ ਅਤੇ ਅੱਤਵਾਦ ਦੇ ਦੌਰ ਵਿੱਚ ਧੱਕਣ ਦੇ ਜੇਕੇਐਨਸੀ ਦੇ ਫੈਸਲੇ ਦਾ ਸਮਰਥਨ ਕਰਦੇ ਨੇ? ਕੀ ਕਾਂਗਰਸ kashmir ਦੇ ਨੌਜਵਾਨਾਂ ਦੀ ਬਜਾਏ ਪਾਕਿਸਤਾਨ ਨਾਲ ਗੱਲ ਕਰਕੇ ਮੁੜ ਵੱਖਵਾਦ ਨੂੰ ਹੱਲਾਸ਼ੇਰੀ ਦੇਣ ਦਾ ਸਮਰਥਨ ਕਰਦੀ ਹੈ? ਕੀ congress party ਅਤੇ rahul gandhi ਪਾਕਿਸਤਾਨ ਨਾਲ ਐਲਓਸੀ ਵਪਾਰ ਸ਼ੁਰੂ ਕਰਨ ਦੇ ਨੈਸ਼ਨਲ ਕਾਨਫਰੰਸ ਦੇ ਫੈਸਲੇ ਦਾ ਸਮਰਥਨ ਕਰਦੇ ਨੇ, ਜਿਸ ਨਾਲ ਸਰਹੱਦ ਪਾਰ ਅੱਤਵਾਦ ਅਤੇ ਇਸ ਦੇ ਵਾਤਾਵਰਣ ਨੂੰ ਉਤਸ਼ਾਹਿਤ ਕੀਤਾ ਜਾਂਦਾ? ਕੀ ਕਾਂਗਰਸ ਅੱਤਵਾਦ ਅਤੇ ਪਥਰਾਅ ਵਿੱਚ ਸ਼ਾਮਿਲ ਲੋਕਾਂ ਦੇ ਰਿਸ਼ਤੇਦਾਰਾਂ ਨੂੰ ਸਰਕਾਰੀ ਨੌਕਰੀਆਂ ਵਿੱਚ ਬਹਾਲ ਕਰਨ ਦਾ ਸਮਰਥਨ ਕਰਦੀ ਹੈ, ਜੋ ਅੱਤਵਾਦ, ਖਾੜਕੂਵਾਦ ਅਤੇ ਹੜਤਾਲਾਂ ਦਾ ਦੌਰ ਵਾਪਸ ਲਿਆਏਗਾ? ਗੱਠਜੋੜ ਨੇ congress party ਦੇ ਰਾਖਵੇਂਕਰਨ ਵਿਰੋਧੀ ਰੁਖ ਦਾ ਪਰਦਾਫਾਸ਼ ਕਰ ਦਿੱਤਾ। ਕੀ ਕਾਂਗਰਸ ਦਲਿਤਾਂ, ਗੁੱਜਰਾਂ, ਬੱਕਰਵਾਲਾਂ ਅਤੇ ਪਹਾੜੀ ਭਾਈਚਾਰਿਆਂ ਲਈ ਰਾਖਵੇਂਕਰਨ ਨੂੰ ਖਤਮ ਕਰਨ ਦੇ ਜੇਕੇਐਨਸੀ ਦੇ ਵਾਅਦੇ ਦਾ ਸਮਰਥਨ ਕਰਦੀ ਹੈ, ਜਿਸ ਨਾਲ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ? ਕੀ ਕਾਂਗਰਸ ਚਾਹੁੰਦੀ ਹੈ ਕਿ ਸ਼ੱਕਰਚਾਰੀਆ ਹਿੱਲ ਨੂੰ ਤਖਤ ਏ ਸੁਲੇਮਾਨ ਅਤੇ ਹਰੀ ਹਿੱਲ ਨੂੰ ਕੋ ਏ ਮਾਰਨ ਵਜੋਂ ਜਾਣਿਆ ਜਾਵੇ? ਕੀ ਕਾਂਗਰਸ jammu kashmir ਦੀ ਆਰਥਿਕਤਾ ਨੂੰ ਮੁੜ ਭ੍ਰਿਸ਼ਟਾਚਾਰ ਵੱਲ ਧੱਕਣ ਅਤੇ ਇਸ ਨੂੰ ਪਾਕਿਸਤਾਨ ਸਮਰਥਿਤ ਪਰਿਵਾਰਾਂ ਦੇ ਹਵਾਲੇ ਕਰਨ ਦੀ ਰਾਜਨੀਤੀ ਦਾ ਸਮਰਥਨ ਕਰਦੀ ਹੈ?
ਕੀ congress party ਜੰਮੂ ਅਤੇ ਘਾਟੀ ਦਰਮਿਆਨ ਭੇਦਭਾਵ ਦੀ ਜੇ ਕੇ ਐਨ ਸੀ ਦੀ ਰਾਜਨੀਤੀ ਦਾ ਸਮਰਥਨ ਕਰਦੀ ਹੈ? ਕੀ congress party ਅਤੇ rahul gandhi kashmir ਨੂੰ ਖੁਦ ਮੁਖਤਿਆਰੀ ਦੇਣ ਦੀ ਜੇ ਕੇ ਐਨ ਸੀ ਦੀ ਵੰਡਵਾਦੀ ਰਾਜਨੀਤੀ ਦਾ ਸਮਰਥਨ ਕਰਦੇ ਨੇ? ਦੱਸ ਦਈਏ, jammu kashmir 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਐਨਸੀ ਦੇ ਗੱਠਜੋੜ ਤੇ ਨਿਸ਼ਾਨਾ ਸਾਧਦੇ ਹੋਏ ਕੇਂਦਰੀ ਗ੍ਰਹਿ ਮੰਤਰੀ amit shah ਨੇ congress party ਅਤੇ ਉਸਦੇ ਨੇਤਾ rahul gandhi ਨੂੰ ਦਸ ਸਵਾਲ ਪੁੱਛੇ ਨੇ। ਕਾਂਗਰਸ ਤੇ ਵੱਡਾ ਇਲਜ਼ਾਮ ਲਗਾਉਂਦੇ ਹੋਏ ਸ਼ਾਹ ਨੇ ਇੱਕ ਪੋਸਟ 'ਚ ਲਿਖਿਆ, ਅਜਿਹਾ ਕਰਕੇ ਉਹਨਾਂ ਨੇ ਇੱਕ ਵਾਰ ਫਿਰ ਦੇਸ਼ ਦੇ ਸਾਹਮਣੇ ਆਪਣੀਆਂ ਸਕੀਮਾਂ ਰੱਖ ਦਿੱਤੀਆਂ ਨੇ। ਸ਼ਾਹ ਨੇ ਐਨਸੀ ਦੇ ਚੋਣ ਮਨੋਰਥ ਪੱਤਰ ਨੂੰ ਲੈ ਕੇ rahul gandhi ਅਤੇ congress party ਨੂੰ ਦਸ ਸਵਾਲ ਪੁੱਛੇ ਨੇ। ਉਹਨਾਂ ਸਵਾਲ ਕੀਤਾ ਕਿ ਕੀ ਕਾਂਗਰਸ ਨੈਸ਼ਨਲ ਕਾਨਫਰੰਸ ਦੇ jammu kashmir 'ਚ ਫਿਰ ਤੋਂ ਵੱਖਰਾ ਝੰਡਾ ਲਹਿਰਾਉਣ ਦੇ ਵਾਅਦੇ ਦਾ ਸਮਰਥਨ ਕਰਦੀ ਹੈ? ਕਿ rahul gandhi ਅਤੇ congress party Jammu Kashmir National Conference ਵੱਲੋਂ ਧਾਰਾ ਤਿੰਨ ਸੌ ਸੱਤਰ ਅਤੇ ਪੈਂਤੀ ਏ ਨੂੰ ਵਾਪਸ ਲਿਆ ਕੇ jammu kashmir ਨੂੰ ਅਸ਼ਾਂਤੀ ਅਤੇ ਅੱਤਵਾਦ ਦੇ ਦੌਰ ਵਿੱਚ ਧੱਕਣ ਦੇ ਫੈਸਲੇ ਦਾ ਸਮਰਥਨ ਕਰਦੇ ਨੇ? ਕੀ ਕਾਂਗਰਸ kashmir ਦੇ ਨੌਜਵਾਨਾਂ ਦੀ ਕੀਮਤ ਤੇ ਪਾਕਿਸਤਾਨ ਨਾਲ ਗੱਲਬਾਤ ਕਰਕੇ ਮੁੜ ਵੱਖਵਾਦ ਨੂੰ ਹੱਲਾਸ਼ੇਰੀ ਦੇਣ ਦਾ ਸਮਰਥਨ ਕਰਦੀ ਹੈ? ਕੇਂਦਰੀ ਗ੍ਰਹਿ ਮੰਤਰੀ ਨੇ ਪੁੱਛਿਆ ਕਿ ਕੀ congress party ਅਤੇ rahul gandhi ਨੈਸ਼ਨਲ ਕਾਨਫਰੰਸ ਦੇ ਪਾਕਿਸਤਾਨ ਨਾਲ ਐਲਓਸੀ ਵਪਾਰ ਸ਼ੁਰੂ ਕਰਨ ਦੇ ਫੈਸਲੇ ਨਾਲ ਸਰਹੱਦ ਪਾਰ ਅੱਤਵਾਦ ਨੂੰ ਪਾਲਣ ਪੋਸ਼ਣ ਅਤੇ ਇਸ ਦੇ ਵਾਤਾਵਰਣ ਪ੍ਰਣਾਲੀ ਦਾ ਸਮਰਥਨ ਕਰਦੇ ਨੇ? ਕੀ ਕਾਂਗਰਸ ਅੱਤਵਾਦ ਅਤੇ ਪੱਥਰਬਾਜ਼ੀ ਦੀਆਂ ਘਟਨਾਵਾਂ ਵਿੱਚ ਸ਼ਾਮਿਲ ਲੋਕਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ ਬਹਾਲ ਕਰਕੇ ਅੱਤਵਾਦ, ਦਹਿਸ਼ਤ ਅਤੇ ਬੰਦ ਦੇ ਦੌਰ ਨੂੰ ਵਾਪਸ ਲਿਆਉਣ ਦਾ ਸਮਰਥਨ ਕਰਦੀ ਹੈ? ਉਹਨਾਂ ਕਿਹਾ ਕਿ ਇਸ ਗੱਠਜੋੜ ਨੇ congress party ਦਾ ਰਾਖਵਾਂਕਰਨ ਵਿਰੋਧੀ ਚਿਹਰਾ ਨੰਗਾ ਕਰ ਦਿੱਤਾ। ਕਿ ਕਾਂਗਰਸ jammu kashmir ਨੈਸ਼ਨਲ ਕਾਨਫਰੰਸ ਦੇ ਦਲਿਤਾਂ, ਗੁੱਜਰਾਂ, ਬੱਕਰਵਾਲਾਂ ਅਤੇ ਪਹਾੜੀਆਂ ਨੂੰ ਰਾਖਵਾਂਕਰਨ ਖਤਮ ਕਰਕੇ ਮੁੜ ਉਹਨਾਂ ਨਾਲ ਬੇਇਨਸਾਫੀ ਕਰਨ ਦੇ ਵਾਅਦੇ ਮੁਤਾਬਿਕ ਚੱਲ ਰਹੀ ਹੈ? ਕੀ ਕਾਂਗਰਸ ਚਾਹੁੰਦੀ ਹੈ ਕਿ ਸ਼ੰਕਰਾਚਾਰਿਆ ਪਰਬਤ ਨੂੰ ਫਿਰ ਤੋਂ ਤਖਤ ਸੁਲੇਮਾਨ ਅਤੇ ਹਰੀ ਪਰਬਤ ਨੂੰ ਫਿਰ ਤੋਂ ਕੋਹੇ ਮਾਰਨ ਵਜੋਂ ਜਾਣਿਆ ਜਾਵੇ? jammu kashmir ਨੂੰ ਲੈ ਕੇ ਮੋਦੀ ਸਰਕਾਰ ਵੱਲੋਂ ਚੁੱਕੇ ਗਏ ਕਦਮਾਂ ਨੂੰ ਅੱਗੇ ਰੱਖਦਿਆਂ amit shah ਨੇ ਇੱਕ ਵੱਖਰੀ ਪੋਸਟ 'ਚ ਕਿਹਾ, ਧਾਰਾ ਤਿੰਨ ਸੌ ਸੱਤਰ ਅਤੇ ਪੈਂਤੀ ਏ ਨੂੰ ਹਟਾਉਣ ਤੋਂ ਬਾਅਦ ਮੋਦੀ ਸਰਕਾਰ ਦਲਿਤਾਂ, ਆਦੀਵਾਸੀਆਂ, ਪਹਾੜੀਆਂ ਅਤੇ ਪਛੜੀਆਂ ਸ਼੍ਰੇਣੀਆਂ ਨਾਲ ਵਿਤਕਰਾ ਕਰ ਰਹੀ ਹੈ। ਇਸ ਨੂੰ ਖਤਮ ਕਰਨ ਅਤੇ ਉਹਨਾਂ ਨੂੰ ਰਿਜ਼ਰਵੇਸ਼ਨ ਦੇਣ ਤੇ ਕੰਮ ਕੀਤਾ। ਕੀ rahul gandhi Jammu Kashmir National Conference ਦੇ ਮੈਨੀਫੈਸਟੋ ਵਿੱਚ ਜ਼ਿਕਰ ਕੀਤੇ ਦਲਿਤਾਂ, ਗੁੱਜਰਾਂ, ਬੱਕਰਵਾਲਾਂ ਅਤੇ ਪਹਾੜੀਆਂ ਲਈ ਰਾਖਵੇਂਕਰਨ ਨੂੰ ਖਤਮ ਕਰਨ ਵਾਲੇ ਰਾਖਵਾਂਕਰਨ ਵਿਰੋਧੀ ਮਤੇ ਦਾ ਸਮਰਥਨ ਕਰਦੇ ਨੇ? ਨੈਸ਼ਨਲ ਕਾਨਫਰੰਸ ਨਾਲ ਗੱਠਜੋੜ ਕਰਨ ਤੋਂ ਬਾਅਦ congress party ਅਤੇ rahul gandhi ਨੂੰ ਦੇਸ਼ ਦੇ ਸਾਹਮਣੇ ਆਪਣੀ ਰਾਖਵਾਂਕਰਨ ਨੀਤੀ ਸਪਸ਼ਟ ਕਰਨੀ ਚਾਹੀਦੀ ਹੈ।